ਹਾਂਜੀ ਜਨੋਹਾ ਸਾਹਿਬ ਜੀ, ਕਿਵੇਂ ਬੈਠੇ ਹੋ?
ਮੈਂ ਯਾਰ ਨਜ਼ਾਰਾ ਦੇਖ ਰਿਹਾ, ਮੈਂ ਤਾਂ ਆਇਆ ਹੀ ਪਹਿਲੀ ਵਾਰ ਇੱਥੇ।
ਪਹਿਲੀ ਵਾਰੀ ਆਏ ਹੋ?
ਹਾਂ, ਮੇਰੀ ਚੌਂਹਠ ਸਾਲ ਦੀ ਉਮਰ ਸੀ, ਮੈਂ ਤਾਂ ਪਹਿਲੀ ਪਹਿਲੀ ਵਾਰ।
ਚੌਂਹਠ ਸਾਲ ਚ ਪਹਿਲੀ ਵਾਰੀ ਆਏ ਹੋ। ਮੈਨੂੰ ਇਹ ਦੱਸੋ ਵੀ ਇਹਨਾਂ ਨੂੰ ਅਜੂਬਾ ਹੈ, ਹਾਂ।
ਸਰੋਵਰ ਹੈ, ਅਜੂਬਾ ਇੱਕ। ਮੈਂ ਤਾਂ ਹੈਰਾਨ ਹੋ ਰਿਹਾ ਵੀ ਯਾਰ ਆਹ ਇੰਨਾ ਸੋਹਣੀ ਜਿਹੜੀ ਹੈਗੀ ਹੈ ਇਹ ਟੂਰਿਸਟ ਪੁਆਇੰਟ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਆਂਗੇ ਬਠਿੰਡੇ ਥਰਮਲ ਪਲਾਂਟ ਬਠਿੰਡਾ ਜਿਹੜਾ ਬੰਦ ਕਰਤਾ। ਚਾਰ ਚਿਮਣੀਆਂ ਨੇ ਉਰੇ, ਝੀਲ ਹੈ ਪੱਚੀ ਪੱਚੀ ਏਕੜ ਦੇ ਵਿੱਚ ਬਣੀ ਹੋਈ, ਦੇਖ ਸਕਦੇ ਹੋ ਤਸਵੀਰਾਂ ਆ, ਦਿਖਾਓ ਜੀ। ਝੀਲਾਂ ਦੇ ਵਿੱਚ ਕਿਸ਼ਤੀਆਂ ਵਧੀਆ ਬਣਾ ਕੇ ਨਾਲੇ ਤਾਂ ਟੂਰਿਸਟ ਹੱਬ ਬਣੇ ਇਹ ਵੱਡੀ। ਪਹਿਲੀਆਂ ਚਿਮਣੀਆਂ ਬਠਿੰਡੇ ਜਾਂ ਰੋਪੜ ਜਾਂ ਬਠਿੰਡੇ ਬਣੀਆਂ ਤੀਆਂ, ਉਦੋਂ ਬਾਅਦ ਬਣੀਆਂ ਨੇ ਸਾਰੇ ਕਿਤੇ। ਸਭ ਤੋਂ ਪੁਰਾਣੀਆਂ ਚਿਮਣੀਆਂ ਨੇ ਇਹ, ਢਹਿੰਦੀਆਂ ਨਹੀਂ ਇਹ, ਪਰ ਇਹਨੂੰ ਢਹਾਉਣਗੇ ਵਪਾਰੀ। ਜਿਸ ਦਿਨ ਇਹ ਚਿਮਣੀਆਂ ਢਹਿ ਗਈਆਂ, ਬਠਿੰਡੇ ਦੀ ਸੁੰਦਰਤਾ ਖਤਮ ਹੋ ਜੂ। ਜਿਵੇਂ ਉਹ ਗਾਣਾ ਸੁਣਿਆ, ਝੀਲਾਂ ਕੋਲੇ ਕੋਠੀ ਪਵਾ ਦੇ ਮਾਹੀਆ, ਉਹ ਗਾਣਾ ਐਵੇਂ ਨਹੀਂ ਹੈਗਾ। ਝੀਲਾਂ ਵੀ ਨੇ ਚਾਰ। ਝੀਲਾਂ ਕੋਲੇ ਕੋਠੀ ਆ ਦੇਖ ਸੋ, ਆਹ ਝੀਲਾਂ ਨੇ ਉਹ, ਆਹ ਦੇਖ ਸਕਦੇ ਹੋ ਤੁਸੀਂ। ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਲਗਭਗ ਵਾਲਾ ਤਾਂ ਮੈਂ ਕਹਿੰਦਾ ਨਹੀਂ, ਸੌ ਏਕੜ ਦੇ ਵਿੱਚ ਝੀਲਾਂ ਨੇ, ਪਾਣੀ ਖੜਾ ਜਿਹੜਾ ਸੌ ਏਕੜ 'ਚ। ਪੂਰੀ ਦੀ ਪੂਰੀ ਜਿਹੜੀ ਨਹਿਰ ਆਉਂਦੀ ਹੈਗੀ ਆਪਣੀ ਰੋਪੜ ਤੋਂ ਸਿੱਧੀ ਇੱਕ ਨਹਿਰ ਇਹਦੇ ਵਿੱਚ ਡਿੱਗਦੀ ਹੈ। ਪਰ ਥਰਮ ਪਲਾਟ ਬੰਦ ਹੈ, ਚਿਮਣੀਆਂ ਖੜੀਆਂ ਨੇ ਬਹੁਤ ਘੈਂਟ। ਜੇ ਸਾਂਭੀਆਂ ਜਾਣ ਪੰਜਾਬ ਸਰਕਾਰ ਸਾਹਮਣੇ ਤੇ ਆ ਇਹਨਾਂ ਦਾ ਪਾਣੀ ਸਾਫ਼ ਕਰਕੇ ਛੋਟੇ ਜਿਹੇ ਫਿਲਟਰ ਲੱਗਣਗੇ, ਸਾਰੇ ਸ਼ਹਿਰ ਨੂੰ ਪਾਣੀ, ਤੇ ਇਹਨਾਂ ਦੇ ਵਿੱਚ ਛੱਡੀਆਂ ਜਾਣ ਕਿਸ਼ਤੀਆਂ, ਬਹੁਤ ਵੱਡੀ ਕਮਾਈ। ਪਰ ਕਰਨ ਤੇ ਹੈ ਗੱਲ, ਕਿਉਂਕਿ ਜ਼ਿਆਦਾਤਰ ਭੁੱਖਿਆ ਭੁੱਖ ਨਾ ਉਤਰੀ ਉਹ ਕੰਮ ਹੋ ਰਿਹਾ। ਭੁੱਖੇ ਨਹੀਂ ਉਤਰ ਰਹੀ ਲੀਡਰਾਂ ਦੀ, ਹੋਰ ਆ ਜੇ ਹੋਰ ਆ ਜੇ ਐਂ ਪੰਜਾਬ ਦਾ। ਹੁਣ ਆਹ ਚਿਮਣੀਆਂ ਨੂੰ ਦੁੱਖ ਹੁੰਦਾ ਜੇ ਢਹਿੰਦੀਆਂ ਨੇ ਇਹ ਕੱਲ੍ਹ ਨੂੰ, ਇਹ ਢਹਿੰਦੀਆਂ, ਇਹ ਸੈਂਕੜੇ ਸਾਲ ਨਹੀਂ ਢਹਿੰਦੀਆਂ। ਇਹ ਇਤਿਹਾਸ ਹੈ ਇੱਕ ਪੰਜਾਬ ਦਾ, ਕਿਉਂਕਿ ਰੋਪੜ ਤੋਂ ਬਾਅਦ ਦੂਜੇ ਨੰਬਰ ਤੇ ਇਹ ਬਣੀਆਂ ਤੀ ਬਠਿੰਡੇ ਵਾਲੀਆਂ। ਬਠਿੰਡੇ ਕਿਲ੍ਹਾ ਖੜਾ ਹੈ ਅਠਾਰਾਂ ਸੌ ਚਾਲੀ ਸਾਲ ਪੁਰਾਣਾ, ਚਿਮਣੀਆਂ ਭਲਾ ਹੁਣ ਬਣੀਆਂ ਨੇ, ਇਹ ਕਿਵੇਂ ਢਹਿ ਜਾਣਗੀਆਂ? ਬਠਿੰਡੇ ਦੀ ਧਰਤੀ ਹੈ ਜਿਹੜੀ ਬਹੁਤ ਜ਼ਬਰਦਸਤ ਧਰਤੀ ਹੈ। ਆਪਣੀ ਰੋਪੜ ਤੋਂ ਸਿੱਧੀ ਇੱਕ ਨਹਿਰ ਇਹਦੇ ਵਿੱਚ ਡਿੱਗਦੀ ਹੈ। ਪਰ ਥਰਮ ਪਲਾਟ ਬੰਦ ਹੈ, ਚਿਮਣੀਆਂ ਖੜੀਆਂ ਨੇ ਬਹੁਤ ਘੈਂਟ। ਜੇ ਸਾਂਭੀਆਂ ਜਾਣ ਪੰਜਾਬ ਸਰਕਾਰ ਸਾਹਮਣੇ ਤੇ ਆ ਇਹਨਾਂ ਦਾ ਪਾਣੀ ਸਾਫ਼ ਕਰਕੇ ਸਾਰੇ ਸ਼ਹਿਰ ਨੂੰ ਪਾਣੀ, ਤੇ ਇਹਨਾਂ ਦੇ ਵਿੱਚ ਛੱਡੀਆਂ ਜਾਣ ਕਿਸ਼ਤੀਆਂ। ਵੱਡਾ ਗ੍ਰਿਡ ਹੈ ਪੰਜਾਬ ਦਾ, ਸਭ ਤੋਂ ਵੱਡਾ ਗ੍ਰਿਡ ਕਹਿ ਸਕਦੇ ਇਹਨੂੰ ਪੰਜਾਬ ਦਾ।
Thermal plant,
thermal plant ਵੀ ਹੈ ਨਾਲ ਜੀ, ਗ੍ਰਿਡ ਦੇ ਨਾਲ ਹੀ ਹੈ। ਆ ਹੁਣ ਆ ਗਿਆ ਜੀ ਥਰਮ ਪਲਾਟ, ਚਿਮਣੀਆਂ ਆ ਗਈਆਂ ਚਾਰੇ।
ਇਹ ਚਿਮਣੀਆਂ ਇੱਕ ਜੇ ਕਹਿ ਦਈਏ ਇੱਕ ਪੁਰਾਣਾ ਇਤਿਹਾਸ ਇਹ ਹੈ, ਸਭ ਤੋਂ ਪੁਰਾਣੀਆਂ ਪੰਜਾਬ ਦੀਆਂ ਰੋਪੜ ਤੋਂ ਬਾਅਦ ਇਹ ਬਣੀਆਂ ਤੀਆਂ। ਹੁਣ ਇਹਨਾਂ ਨੂੰ ਮਨ ਕਰੇ ਕਦੋਂ ਵੀ ਮੈਂ ਕਹਿੰਦਾ ਬੇਨਤੀ ਕਰਦਾ ਸਰਕਾਰ ਅੱਗੇ, ਨਾ ਢਾਹੋ ਇਹਨੂੰ, ਟੂਰਿਸਟ ਹੱਬ ਬਣਾਓ। ਮੈਂ ਕਹਿੰਦਾ ਦੋ ਸੌ ਸਾਲ ਨਹੀਂ ਢਹਿੰਦੀਆਂ ਇਹ, ਅਈਆਂ ਜਿਹੀਆਂ ਬਣੀਆਂ ਹੋਈਆਂ ਨੇ, ਇਹ ਢਹਿੰਦੀ ਨਹੀਂ ਜੇ ਸਾਹਮਣਾ ਚਾਹੋ ਤੁਸੀਂ। ਬਹੁਤ ਬੜੀਆਂ ਬੜੀਆਂ ਚਿਮਣੀਆਂ ਨੇ ਇਹ, ਐਂ ਲਾ ਲਓ ਕੈਮਰੇ 'ਚ ਵੀ ਨਹੀਂ ਆ ਰਹੀਆਂ ਗੱਡੀ 'ਚੋਂ, ਇੰਨੀਆਂ ਉੱਚੀਆਂ ਨੇ, ਉਹ ਦੂਰ ਨੇ ਤਾਂ ਆ ਗਈਆਂ। ਹੁਣ ਤੁਹਾਨੂੰ ਦਿਖਾਵਾਂਗੇ ਝੀਲਾਂ, ਝੀਲਾਂ ਕੋਲੇ ਕੋਠੀ ਪਵਾ ਦੇ ਵਾਲੀ ਗੱਲ ਹੈ ਜਿਹੜੀ ਉਰੇ ਆ ਉਹ। ਹੁਣ ਆਹ ਦੇਖੋ ਇੱਧਰ ਝੀਲਾਂ ਆ ਗਈਆਂ, ਦੁਨੀਆ ਖੜ ਖੜ ਉਰੇ ਪੋਜ ਬਣਾਉਂਦੀ ਹੈ। ਪਰ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਉਰੇ ਕਿਸ਼ਤੀਆਂ ਛੱਡ ਕੇ ਨਾਲੇ ਤਾਂ ਲੋਕ ਆਨੰਦ ਲੈਣ, ਜਿਵੇਂ ਸਮੁੰਦਰਾਂ ਦੇ ਕੰਢੇ ਤੇ ਜਾਂਦੇ ਨੇ ਬੰਬੇ, ਫਿਰ ਬੰਬੇ ਜਾਣ ਦੀ ਲੋੜ ਨਹੀਂ, ਲੋਕ ਬਠਿੰਡੇ ਆਇਆ ਕਰਨਗੇ। ਭਗਵੰਤ ਮਾਨ ਸਾਹਿਬ, ਇਹ ਬੇਨਤੀ ਹੈ, ਵੀਡੀਓ ਵੀ ਸ਼ੇਅਰ ਕਰ ਦਿਓ ਦੱਬ ਕੇ। ਆ ਆ ਗਏ ਝੀਲਾਂ ਕੋਲੇ, ਬਠਿੰਡੇ ਝੀਲਾਂ ਕੋਲੇ ਆ ਗਏ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਨੇ।